The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਸਾਧ ਸੰਗਤ। ਰਾਜਵੀਰ ਜਵੰਦਾ ਦੇ ਬਾਰੇ ਅੱਜ ਆਪਾਂ ਕੁਝ ਕੁ ਬੇਨਤੀਆਂ ਸਾਂਝੀਆਂ ਕਰਾਂਗੇ। ਸੋ ਬਹੁਤ ਮਾੜੀ ਖਬਰ, ਨਾ ਪੂਰਾ ਹੋਣ ਵਾਲਾ ਘਾਟਾ, ਜੋ ਵੀਰ ਸੰਸਾਰ ਤੋਂ ਹਮੇਸ਼ਾ ਲਈ ਰੁਖਸਤ ਹੋ ਗਿਆ, ਉਹ ਵੀਰ ਹਮੇਸ਼ਾ ਲਈ ਸੰਸਾਰ ਤੋਂ ਚਲਿਆ ਗਿਆ। ਪਹਿਲਾਂ ਕੁਝ ਬੇਨਤੀਆਂ ਆਪਾਂ ਸਾਂਝੀਆਂ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪ੍ਰਾਈਵੇਟ ਹਸਪਤਾਲ ਵਾਲਿਆਂ ਦੀ ਇੱਕ ਚੀਜ਼ ਤੁਸੀਂ ਸਾਰਿਆਂ ਨੇ ਨੋਟ ਕੀਤੀ ਹੋਏਗੀ, ਉਹਨਾਂ ਦੀ ਸੱਚਾਈ ਇਹ ਹੈ ਕਿ ਜਿੰਨਾ ਚਿਰ ਬੰਦੇ ਨੂੰ ਵੈਂਟੀਲੇਟਰ ਤੋਂ ਨਹੀਂ ਉਤਾਰਦੇ, ਓਨਾ ਚਿਰ ਉਹ ਬੰਦੇ ਨੂੰ ਵੈਂਟੀਲੇਟਰ ਤੋਂ ਨਹੀਂ ਉਤਾਰਦੇ ਜਦੋਂ ਤੱਕ ਬੀਮਾ ਪਾਲਿਸੀ ਦੀ ਲਿਮਟ ਖਤਮ ਨਹੀਂ ਹੋ ਜਾਂਦੀ। ਤੇ ਸ਼ਾਇਦ ਉਹ ਵੀਰ ਉੱਦਣ ਹੀ ਚੜ੍ਹਾਈ ਕਰ ਗਿਆ ਸੀ, ਸ਼ਾਇਦ ਉਹ ਵੀਰ ਨੂੰ ਚੜ੍ਹਾਈ ਕੀਤੇ ਬਹੁਤ ਦਿਨ ਹੋ ਗਏ। ਹੁਣ ਇੱਥੇ ਮੈਂ ਇਹ ਨਹੀਂ ਕਹਿੰਦਾ ਵੀ ਡਾਕਟਰਾਂ ਦੀ, ਆਪਾਂ ਕਹਿ ਸਕਦੇ ਹਾਂ ਵੀ ਕੁਝ ਹਸਪੀਟਲ ਦੇ ਰੂਲ ਹੁੰਦੇ ਨੇ ਜਿਨ੍ਹਾਂ ਮੁਤਾਬਕ ਡਾਕਟਰਾਂ ਨੂੰ ਚੱਲਣਾ ਪੈਂਦਾ। ਜੇ ਡਾਕਟਰਾਂ ਨੂੰ ਹਸਪੀਟਲ ਦੇ ਵਿੱਚੋਂ ਬੰਦ ਕਰਤਾ, ਹਟਾ ਦਿੱਤਾ, ਤੇ ਉਹ ਕਿੱਥੇ? ਹੁਣ ਜਿਹੜੇ ਪ੍ਰਾਈਵੇਟ ਹਸਪੀਟਲ ਨੇ ਉਹਨਾਂ ਦੀ ਜ਼ਿਆਦਾਤਰ ਸੱਚਾਈ ਇਹ ਹੈ ਸਾਧ ਸੰਗਤ, ਜ਼ਿਆਦਾਤਰ ਉਹ ਹਸਪੀਟਲ ਜਿਹੜੇ ਆ ਨਾ ਇੱਦਾਂ ਕਰਦੇ ਨੇ। ਪਰ ਇੱਥੇ ਇਹ ਗੱਲ ਕਹਿਣੀ ਗਲਤ ਨਹੀਂ ਹੋਵੇਗੀ ਕਿ ਉਹ ਸ਼ਾਇਦ ਵੀਰ ਬਹੁਤ ਦਿਨ ਪਹਿਲਾਂ ਹੀ ਚੜ੍ਹਾਈ ਕਰ ਗਿਆ ਸੀ, ਸ਼ਾਇਦ ਜਿਸ ਦਿਨ ਹਸਪਤਾਲ ਆਇਆ ਪਹੁੰਚਿਆ ਉਦਣ ਹੀ ਚੜ੍ਹਾਈ ਕਰ ਗਿਆ ਸੀ, ਸ਼ਾਇਦ ਉਹਦੀ ਬੀਮਾ ਪਾਲਿਸੀ ਦੀ ਜਿਹੜੀ ਲਿਮਟ ਸੀ ਉਹ ਖਤਮ ਜਿਹੜੀ ਹੈ ਹੋਣ ਤੱਕ ਉਸ ਨੂੰ ਇੱਦਾਂ ਹੀ ਰੱਖੀ ਰੱਖਿਆ। ਤੇ ਹੁਣ ਦੂਜੀ ਗੱਲ, ਜੇ ਸ਼ਾਇਦ ਉਹ ਵੀਰ ਜੀਵਤ ਸੀ ਤੇ ਜੇ ਕਿਸੇ ਨਾਲ ਗੱਲਬਾਤ ਹੋਈ ਹੈ ਜਾਂ ਇੰਝ ਕਹਿ ਲਓ ਵੀ ਕਿਸੇ ਨੇ ਵੇਖਿਆ ਜਾ ਕੇ ਕੋਈ ਗੱਲਬਾਤ ਕਿਸੇ ਦੀ ਕਰਨ ਦੀ ਹੋਈ ਹੈ, ਤਾਂ ਉਹ ਗੱਲ ਵੱਖਰੀ ਹੋਏਗੀ। ਪਰ ਸੱਚਾਈ ਇਹ ਹੈ ਵੀ ਜੀਵਨ ਬੀਮਾ ਪਾਲਿਸੀ ਜਿਹੜੀ ਹੈ ਨਾ, ਉਹ ਸਭ ਤੋਂ ਵੱਧ ਇਹ ਹੈ ਵੀ ਜਿੰਨਾ ਚਿਰ ਉਹਦੀ ਲਿਮਟ ਖਤਮ ਨਹੀਂ ਹੁੰਦੀ, ਓਨਾ ਚਿਰ ਉਸ ਬੰਦੇ ਨੂੰ ਉਹ ਬੈੱਡ 'ਤੇ ਰੱਖਦੇ ਨੇ, ਵੈਂਟੀਲੇਟਰ 'ਤੇ ਰੱਖਦੇ ਨੇ। ਓਨਾ ਚਿਰ ਉਹਨੂੰ ਨਾ ਹੀ ਕਿਸੇ ਨੂੰ ਮਿਲਣ ਦਿੱਤਾ ਜਾਂਦਾ ਤੇ ਨਾ ਹੀ ਕਿਸੇ ਨਾਲ ਗੱਲਬਾਤ ਕਰਨ ਦਿੱਤੀ ਜਾਂਦੀ ਹੈ, ਜਾਂ ਵੀ ਪਰਿਵਾਰਕ ਮੈਂਬਰਾਂ ਨੂੰ ਵੀ ਮਤਲਬ ਇਸ ਤਰ੍ਹਾਂ ਇੱਕ ਝੋਲੇ 'ਚ ਪਾ ਕੇ ਰੱਖਿਆ ਜਾਂਦਾ ਵੀ ਠੀਕ ਹੈ, ਠੀਕ ਹੋਊਗਾ, ਹੋਊਗਾ, ਠੀਕ ਹੈ, ਪਹਿਲਾਂ ਨਾਲੋਂ ਠੀਕ ਹੈ, ਹਾਲਤ ਦੇ ਵਿੱਚ ਸੁਧਾਰ ਹੈ, ਇੱਦਾਂ ਦੀਆਂ ਗੱਲਾਂ ਬਾਤਾਂ ਕਰਕੇ ਉਲਝਾਈ ਰੱਖਿਆ ਜਾਂਦਾ ਹੈ। ਸੋ ਸਾਧ ਸੰਗਤ ਵੀ ਜੇਕਰ ਅੱਜ ਆਪਾਂ ਕਿਸੇ ਦੀ ਜਾਨ ਨਾਲ ਖਿਲਵਾੜ ਕਰਾਂਗੇ ਤੇ ਕੱਲ੍ਹ ਨੂੰ ਸਾਡੇ ਨਾਲ ਵੀ ਉਹੀ ਹੋਏਗਾ, ਕਿਉਂਕਿ ਰੱਬ ਬੰਦਾ ਭੁੱਲ ਸਕਦਾ ਹੈ, ਪਰਮਾਤਮਾ ਨਹੀਂ ਭੁੱਲਦਾ। ਜੇ ਗਲਤ ਕਰਾਂਗੇ ਤੇ ਗਲਤ ਦੀ ਸਜ਼ਾ ਸਾਨੂੰ ਜ਼ਰੂਰ ਮਿਲੇਗੀ, ਜੇ ਅਸੀਂ ਚੰਗਾ ਕਰਾਂਗੇ ਤੇ ਚੰਗੇ ਦਾ ਫਲ ਸਾਨੂੰ ਪਰਮਾਤਮਾ ਜ਼ਰੂਰ ਦੇਵੇਗਾ। ਸੋ ਸਾਧ ਸੰਗਤ, ਬਹੁਤੇ ਲੋਕ ਜਿਹੜੇ ਅਜਿਹੇ ਹੁੰਦੇ ਨੇ ਜਿਹੜੇ ਦਵਾਈਆਂ ਦੇ ਵਿੱਚੋਂ ਵੀ ਕਮਿਸ਼ਨ, ਹਰ ਇੱਕ ਚੀਜ਼ ਦੇ ਵਿੱਚੋਂ ਕਮਿਸ਼ਨ, ਨਿੱਕੀ ਨਿੱਕੀ ਚੀਜ਼ ਦੇ ਵਿੱਚੋਂ ਕਮਿਸ਼ਨ, ਵੱਡੀਆਂ ਤੋਂ ਵੱਡੀਆਂ ਚੀਜ਼ਾਂ ਦੇ ਵਿੱਚੋਂ ਕਮਿਸ਼ਨ ਜਿਨ੍ਹਾਂ ਦਾ ਕਰਿਆ ਹੋਇਆ। ਸੋ ਬਹੁਤ ਗਲਤ ਗੱਲ ਹੈ ਇਹ। ਕੋਈ ਗਰੀਬ ਬੰਦਾ ਹੁੰਦਾ ਹੈ, ਚਲੋ ਅਮੀਰ ਵੀ ਹੈ ਕੋਈ, ਉਹਦੇ ਨਾਲ ਵੀ ਨਹੀਂ ਕਰਨਾ ਚਾਹੀਦਾ। ਆਪਣੇ ਹੱਕ ਦਾ ਛੱਡੋ ਨਾ ਤੇ ਬੇਹੱਕਾ ਜਿਹੜਾ ਹੈ ਉਹ ਹਮੇਸ਼ਾ ਹੀ ਤੰਗ ਕਰਦਾ ਹੁੰਦਾ ਤੇ ਤਾਂਹੀਓ ਫਿਰ ਵੱਡੀਆਂ ਵੱਡੀਆਂ ਬਿਮਾਰੀਆਂ ਚਿੰਬੜਦੀਆਂ ਨੇ ਤੇ ਆਪਾਂ ਦੇਖਦੇ ਹਾਂ ਵੀ ਉਹ ਚੀਜ਼ਾਂ ਦੇ ਫਿਰ ਇਲਾਜ ਵੀ ਨਹੀਂ ਹੁੰਦੇ, ਭਾਵੇਂ ਇਲਾਜ ਮੌਜੂਦ ਹੋਵੇ ਪਰ ਉਹਨਾਂ ਦਾ ਇਲਾਜ ਨਹੀਂ ਹੁੰਦਾ ਜਿਹੜੇ ਅਜਿਹੀਆਂ ਗੱਲਾਂ ਕਰਦੇ ਹੁੰਦੇ ਆ। ਸੋ ਮੈਂ ਇੱਥੇ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਮੈਂ ਪੰਜੇ ਉਂਗਲਾਂ ਇੱਕ ਸਾਰ ਨਹੀਂ ਕਹਿੰਦਾ, ਵਿੱਚ ਚੰਗੇ ਵੀ ਬਹੁਤ ਹੈ, ਕਈਆਂ ਨੂੰ ਮਜਬੂਰੀ ਵਸ ਕਰਨਾ ਪੈਂਦਾ ਹੈ।
ਉਹਨਾਂ ਕੋਲੇ ਚਾਰਾ ਹੈ ਨਹੀਂ। ਕਈਆਂ ਦਾ ਇਹ ਹੁੰਦਾ ਵੀ ਚਲੋ ਮੈਨੂੰ ਕੋਈ ਨੌਕਰੀ ਹੋਰ ਮਿਲ ਜੂ, ਕੋਈ ਗੱਲ ਨਹੀਂ, ਮੈਂ ਨਹੀਂ ਪਰ ਗਲਤ ਕੰਮ ਕਰਦਾ। ਉਹ ਕਈਆਂ ਨੇ ਨੌਕਰੀਆਂ ਤੱਕ ਛੱਡ ਦਿੱਤੀਆਂ ਜਿੱਥੇ ਇਹੋ ਜਿਹਾ ਝੋਲ ਝਾਲ ਹੁੰਦਾ। ਸੋ ਇਸ ਕਰਕੇ ਆਪਾਂ ਇਹਨਾਂ ਚੀਜ਼ਾਂ ਤੋਂ ਸੁਚੇਤ ਰਹੀਏ। ਆਪਣੇ ਸਾਹਮਣੇ ਜੇਕਰ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ, ਬਹੁਤ ਮਾੜਾ ਹੈ। ਰਾਜਵੀਰ ਜਵੰਦਾ ਵੀਰ ਦਾ ਜਾਣਾ ਬਹੁਤ ਮਾੜਾ ਹੋਇਆ। ਸੋ ਪਰਿਵਾਰ ਨੂੰ ਆਪਾਂ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ, ਇਹੀ ਅਰਦਾਸ ਕਰੀਏ, ਉਸ ਵੀਰ ਨੂੰ ਚਰਨਾਂ 'ਚ ਨਿਵਾਸ ਦੇਵੇ ਤੇ ਉਹ ਵੀਰ ਹਮੇਸ਼ਾ ਲਈ ਸਾਡੇ ਤੋਂ ਰੁਖਸਤ ਹੋ ਗਿਆ। ਇੱਕ ਹੀਰਾ।